ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਲੰਬੇ ਵਕਫੇ ਤੋਂ ਬਾਅਦ ਅਸੀਂ ਹਾਜ਼ਰ ਹੋਏ ਹਾਂ। ਕੁਝ ਟੈਕਨੀਕਲ ਐਰਰ ਸੀਗੇ ਫੇਸਬੁੱਕ ਦੇ ਤੇ YouTube ਦੇ, ਜਿਸ ਕਰਕੇ ਜਿਹੜੀ ਵੀਡੀਓ ਆ ਉਹ ਅਪਲੋਡ ਨਹੀਂ ਹੋਈ। ਅਸੀਂ ਆਪਣੇ ਐਪੀਸੋਡ ਨੂੰ ਅੱਗੇ ਵਧਾਉਂਦੇ ਹਾਂ। ਉਧਮ ਸਿੰਘ ਵਾਪਸ ਆ ਰਿਹਾ ਹੈ ਅੰਮ੍ਰਿਤਸਰ ਨੂੰ। ਲਾਹੌਰ ਵਾਲੀ ਟ੍ਰੇਨ ਦੇ ਵਿੱਚ ਬੈਠਾ ਹੈ। ਉਸ ਟ੍ਰੇਨ ਡੱਬੇ ਦੇ ਵਿੱਚ ਦੋ ਹੋਰ ਅਣਪਛਾਤੇ ਨੌਜਵਾਨ ਆਉਂਦੇ ਨੇ। ਉਧਮ ਸਿੰਘ ਨੂੰ ਪੁੱਛਦੇ ਨੇ, ਕਿੱਥੋਂ ਆਇਆ? ਉਧਮ ਸਿੰਘ ਘਬਰਾਉਂਦਾ ਹੈ। ਉਹਦੇ ਦਿਮਾਗ ਦੇ ਵਿੱਚ ਗੱਲ ਆਉਂਦੀ ਹੈ ਕਿ ਇਹ ਮੁਖਬਰੀ ਨਾ ਹੋਣ। ਉਹ ਉਹਨਾਂ ਨੂੰ ਦੱਸਦਾ ਕਿ ਮੈਂ ਕੰਮ ਗਿਆ ਸੀ, ਵਪਾਰੀ ਆਂ। ਕਹਿੰਦੇ ਨੇ ਕਿ ਕੀ ਨਾਮ ਹੈ ਤੇਰਾ? ਉਧਮ ਸਿੰਘ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਹ ਮੇਰੇ ਪਿੱਛੇ ਲੱਗੇ ਹੋਏ ਨੇ, ਪੁਲਿਸ ਹੋ ਸਕਦੀ ਹੈ, ਸਰਕਾਰੀ ਬੰਦੇ ਹੋ ਸਕਦੇ ਨੇ। ਉਹ ਆਪਣਾ ਨਾਮ ਹੈ ਜਿਹੜਾ ਉਹ ਫਰੈਂਕ ਬ੍ਰਾਜ਼ੀਲ ਦੱਸਦਾ ਹੈ। ਦੋਸਤੋ, ਤੁਹਾਨੂੰ ਪਤਾ ਹੈ ਕਿ ਉਧਮ ਸਿੰਘ ਆਪਣੇ ਜਿਹੜੇ ਨਾਮ ਨੇ ਉਹ ਵਾਰ-ਵਾਰ ਬਦਲਦਾ ਹੈ। ਜਦੋਂ ਵੀ ਉਹਨੂੰ ਕੋਈ ਮੌਕਾ ਲੱਗਦਾ ਹੈ, ਉਹ ਆਪਣੇ ਨਾਮ ਬਦਲ ਕੇ ਆਪਣੀ ਪਹਿਚਾਣ ਦੱਸਦਾ ਹੈ। ਉੱਥੇ ਉਹਨਾਂ ਨੂੰ ਉਹ ਫਰੈਂਕ ਬ੍ਰਾਜ਼ੀਲ ਆਪਣਾ ਨਾਮ ਦੱਸ ਦਿੰਦਾ ਹੈ। ਗੱਡੀ ਅੰਮ੍ਰਿਤਸਰ ਸਟੇਸ਼ਨ ਤੇ ਰੁਕਦੀ ਹੈ ਅਤੇ ਭੀੜ ਦੇ ਵਿੱਚ ਹੈ ਜਿਹੜਾ ਉਧਮ ਸਿੰਘ ਹੈ ਉਹ ਗਾਇਬ ਹੋ ਜਾਂਦਾ ਹੈ। ਉਧਰੋਂ ਪੁਲਿਸ ਹੈ ਜਿਹੜੀ ਨੂਰ ਜਹਾਂ ਦੇ ਘਰ ਦੇ ਉੱਪਰ ਚੜ੍ਹੀ ਹੋਈ ਹੈ, ਘੇਰਾਬੰਦੀ ਕਰ ਰੱਖੀ ਹੈ, ਜਿੱਥੇ ਉਧਮ ਸਿੰਘ ਠਹਿਰਿਆ ਹੋਇਆ ਸੀਗਾ ਅਤੇ ਉਹਦੀ ਇੱਕ ਵਿਦੇਸ਼ੀ ਦੋਸਤ ਸੀ ਜਿਹੜੀ ਉਹਦੇ ਨਾਲ ਆਈ ਸੀ, ਉਹ ਠਹਿਰੀ ਹੋਈ ਸੀ। ਨੂਰ ਜਹਾਂ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਕਿ ਪੁਲਿਸ ਦੀ ਛਾਪੇਮਾਰੀ ਉਹਦੇ ਘਰ ਤੇ ਹੋ ਰਹੀ ਹੈ, ਨੂਰ ਜਹਾਂ ਉਸ ਵਿਦੇਸ਼ੀ ਔਰਤ ਨੂੰ ਪਿਛਲੇ ਦਰਵਾਜ਼ੇ ਰਾਹੀਂ ਭੇਜ ਦਿੰਦੀ ਹੈ। ਇਤਿਹਾਸਕਾਰ ਇਹੀ ਦੱਸਦੇ ਨੇ। ਉਧਮ ਸਿੰਘ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਦੀ ਹੁੰਦਾ ਹੋਇਆ ਨੂਰ ਜਹਾਂ ਦੇ ਘਰ ਵੱਲ ਨੂੰ ਤੁਰ ਪੈਂਦਾ ਹੈ। ਉਧਰੋਂ ਪੁਲਿਸ ਹੈ ਜਿਹੜੀ, ਉਹ ਸਰਦਾਰ ਅਲੀ ਨਾਮ ਦਾ ਜਿਹੜਾ ਇੰਸਪੈਕਟਰ ਹੈ, ਉਹ ਉੱਥੇ ਉਡੀਕ ਕਰਦਾ ਕਰਦਾ ਨੂਰ ਜਹਾਂ ਦੇ ਘਰ ਤੋਂ ਕੂਚ ਕਰ ਲੈਂਦਾ ਹੈ ਥਾਣੇ ਵੱਲ ਨੂੰ। ਉਹ ਸੋਚਦਾ ਹੈ ਕਿ ਸ਼ਾਇਦ ਉਸ ਵਿਅਕਤੀ ਨੂੰ ਪਤਾ ਲੱਗ ਗਿਆ ਹੋਵੇ ਸਾਡੀ ਗਤੀਵਿਧੀ ਦਾ ਕਿ ਉਹ ਇੱਥੇ ਨਾ ਆਵੇ, ਅਤੇ ਉਹ ਥਾਣੇ ਵਿੱਚ ਜਾ ਰਿਹਾ ਹੈ। ਥੋੜ੍ਹਾ ਟਾਈਮ ਬਾਅਦ ਉਹ ਦੇਖਦਾ ਹੈ ਕਿ ਤਿੰਨ ਚਾਰ ਮੁਲਾਜ਼ਮ ਇੱਕ ਵਿਅਕਤੀ ਨੂੰ ਫੜੀ ਆ ਰਹੇ ਨੇ। ਲਾਈਨਾਂ ਵਾਲਾ, ਚਿੱਟੀ ਧਾਰੀ ਵਾਲਾ ਕੋਟ ਆ ਜਿਹੜਾ, ਪੈਂਟ ਕੋਟ ਉਹਨੇ ਪਾਇਆ ਹੁੰਦਾ ਹੈ, ਸਿਰ ਤੇ ਟੋਪੀ ਲਈ ਹੁੰਦੀ ਹੈ, ਕਾਬੂ ਕੀਤਾ ਹੁੰਦਾ, ਦੋਨੇ ਬਾਹਾਂ ਪਿੱਛੇ ਕਰਕੇ ਉਹਦੀਆਂ ਫੜੀਆਂ ਹੁੰਦੀਆਂ ਨੇ ਅਤੇ ਉਹਨੂੰ ਸਰਦਾਰ ਅਲੀ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ ਅਤੇ ਦੱਸਿਆ ਜਾਂਦਾ ਹੈ ਵੀ ਇਹ ਉਹ ਵਿਅਕਤੀ ਹੈ ਜਿਹੜਾ ਲਾਹੌਰ ਤੋਂ ਆਇਆ ਹੈ। ਸੁਣਿਆ ਵੀ ਇਹਦੇ ਕ੍ਰਾਂਤੀਕਾਰੀਆਂ ਦੇ ਨਾਲ ਸੰਬੰਧ ਨੇ, ਇਹ ਉਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਹਿੱਸਾ ਬਣਦਾ ਰਿਹਾ ਹੈ। ਇਹ ਯੂਰਪੀਅਨ ਸਰਕਾਰ ਨੂੰ ਨੁਕਸਾਨ ਪਹੁੰਚਾਉਣ ਦੇ ਇਰਾਦੇ ਦੇ ਨਾਲ ਬਾਹਰੋਂ ਆਇਆ ਹੈ। ਉਸ ਨੂੰ ਫੜ ਲਿਆ ਜਾਂਦਾ ਹੈ ਅਤੇ ਥਾਣੇ ਲਿਜਾਇਆ ਜਾਂਦਾ ਹੈ। ਅੰਮ੍ਰਿਤਸਰ ਦੀ ਕੋਤਵਾਲੀ ਦੇ ਵਿੱਚ ਉਹਨੂੰ ਲਿਜਾਇਆ ਜਾਂਦਾ ਹੈ ਅਤੇ ਉਹਦੀ ਤਲਾਸ਼ੀ ਲਈ ਜਾਂਦੀ ਹੈ। ਤਲਾਸ਼ੀ ਦੌਰਾਨ ਉਹਦੀ ਕੋਟ ਦੀ ਜੇਬ ਦੇ ਵਿੱਚੋਂ ਇੱਕ ਪਿਸਟਲ ਨਿਕਲਦਾ ਹੈ। ਕੁਝ ਕਾਰਤੂਸ ਹੁੰਦੇ ਨੇ, ਕੁਝ ਕਾਗਜ਼ਾਤ ਹੁੰਦੇ ਨੇ ਉਹਦੇ ਕੋਲ।
ਅਤੇ ਪੁੱਛਤਾਛ ਕੀਤੀ ਜਾਂਦੀ ਹੈ, ਪੁੱਛਗਿੱਛ ਕੀਤੀ ਜਾਂਦੀ ਹੈ। ਸਰਦਾਰ ਅਲੀ ਹੈ ਜਿਹੜਾ ਉਸ ਥਾਣੇ ਦਾ ਇੰਚਾਰਜ ਹੈ, ਉਹਦੇ ਵੱਲੋਂ। ਅਤੇ ਊਧਮ ਸਿੰਘ ਹੈ ਜਿਹੜਾ, ਉਹਨੂੰ ਕੋਈ ਵੀ ਸਹੀ ਜਵਾਬ ਨਹੀਂ ਦਿੰਦਾ ਤੇ ਹੱਸਦਾ ਰਹਿੰਦਾ ਹੈ। ਉਹਦੀਆਂ ਗੱਲਾਂ ਦੇ ਜਿਹੜੇ ਜਵਾਬ ਨੇ ਉਹ ਮਖੌਲੀਆ ਤਰੀਕੇ ਦੇ ਨਾਲ ਪੇਸ਼ ਕਰਦਾ ਹੈ। ਸਰਦਾਰ ਅਲੀ ਹੈ ਜਿਹੜਾ, ਉਹ ਘਬਰਾਉਂਦਾ ਹੈ। ਉਹ ਕਹਿੰਦਾ ਹੈ ਕਿ ਬੜੀ ਤਕੜੀ ਸ਼ੈ ਆ, ਆਪਣਾ ਨਾਮ ਵੀ ਸਹੀ ਨਹੀਂ ਦੱਸ ਰਿਹਾ ਅਤੇ ਆਪਦਾ ਟਿਕਾਣਾ ਵੀ ਨਹੀਂ ਦੱਸ ਰਿਹਾ। ਅਤੇ ਜਿਹੜਾ ਊਧਮ ਸਿੰਘ ਦੇ ਨਾਲ ਇੱਕ ਹੋਰ ਨੌਜਵਾਨ ਹੁੰਦਾ ਜਿਹਦਾ ਨਾਮ ਹੈ ਤਾਰਾ ਸਿੰਘ। ਤਾਰਾ ਸਿੰਘ ਨੂੰ ਵੀ ਪੁਲਿਸ ਹੈ ਜਿਹੜੀ ਉਹ ਕਾਬੂ ਕਰ ਲੈਂਦੀ ਹੈ। ਊਧਮ ਸਿੰਘ ਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਮੈਂ ਤਾਂ ਕ੍ਰਾਂਤੀਕਾਰੀਆਂ ਦੇ ਨਾਲ ਜੁੜਿਆ ਹੋਇਆ ਹੈਗਾ ਹੀ ਆ, ਕਿ ਮੇਰੀ ਸਜ਼ਾ ਇਹ ਤਾਰੇ ਨੂੰ ਕਿਉਂ ਮਿਲੇ? ਉਹ ਸਰਦਾਰ ਅਲੀ ਨੂੰ ਗੁਜ਼ਾਰਿਸ਼ ਕਰਦਾ ਹੈ ਕਿ ਇਹ ਮੇਰਾ ਦੋਸਤ ਹੈ ਜੀ, ਵੀ ਮੈਂ ਸਿਰਫ ਇਹਨੂੰ ਇਸ ਕਰਕੇ ਜਾਣਦਾ ਵੀ ਮੈਨੂੰ ਇਹ ਕਿਸੇ ਕੰਮ ਤੇ ਲਵਾ ਸਕੇ, ਵੀ ਇਹਨੂੰ ਤੁਸੀਂ ਜਾਣ ਦਿਓ, ਜੋ ਕਾਰਵਾਈ ਬਣਦੀ ਹੈ ਉਹ ਮੇਰੇ ਤੇ ਕਰ ਲਓ, ਵੀ ਇਹਨੂੰ ਇਸ ਪਿਸਟਲ ਬਾਰੇ, ਇਹ ਕਾਗਜ਼ਾਤ ਬਾਰੇ, ਜਿਹੜੇ ਇਹ ਨਾਅਰੇ ਲਿਖੇ ਹੋਏ ਹੈ ਆਜ਼ਾਦੀ ਦੇ, ਇਹਨਾਂ ਬਾਰੇ ਇਹਨੂੰ ਕੋਈ ਜਾਣਕਾਰੀ ਨਹੀਂ ਹੈਗੀ, ਤੁਸੀਂ ਇਹਨੂੰ ਜਾਣ ਦਿਓ। ਅਤੇ ਕੋਤਵਾਲੀ ਦਾ ਜਿਹੜਾ ਇੰਚਾਰਜ ਹੁੰਦਾ ਹੈ ਸਰਦਾਰ ਅਲੀ, ਉਹ ਉਸ ਨੂੰ ਸਿਰਫ ਇਸੇ ਸ਼ਰਤ ਤੇ ਰਿਹਾ ਕਰ ਦਿੰਦਾ ਤਾਰੇ ਨੂੰ ਕਿ ਹਰ ਹਫਤੇ ਆ ਕੇ ਆਪਣੀ ਹਾਜ਼ਰੀ ਹੈ ਜਿਹੜੀ ਉਹ ਕੋਤਵਾਲੀ ਦੇਵੇ। ਤਾਰਾ ਸਿੰਘ ਚਲਾ ਜਾਂਦਾ ਹੈ। ਊਧਮ ਸਿੰਘ ਪੁੱਠੇ ਸਿੱਧੇ ਜਵਾਬ ਦਿੰਦਾ ਉਹਨਾਂ ਨੂੰ। ਪੁੱਛਗਿੱਛ ਆ ਜਿਹੜੀ ਉਹ ਚੱਲਦੀ ਰਹਿੰਦੀ ਆ। ਆਖਿਰਕਾਰ ਊਧਮ ਸਿੰਘ ਦੇ ਉੱਪਰ ਪਰਚਾ ਦਰਜ ਕਰ ਲਿਆ ਜਾਂਦਾ ਹੈ। 30 ਅਗਸਤ 1927 ਨੂੰ ਅੰਮ੍ਰਿਤਸਰ ਦੀ ਕੋਤਵਾਲੀ ਵਿੱਚ FIR number 327/139, ਨਜਾਇਜ਼ ਅਸਲਾ ਰੱਖਣ ਦੇ ਜੁਰਮ ਦੇ ਵਿੱਚ FIR ਆ ਜਿਹੜੀ ਉਹ ਦਰਜ ਕੀਤੀ ਜਾਂਦੀ ਆ ਊਧਮ ਸਿੰਘ ਦੇ ਖਿਲਾਫ। ਜਦੋਂ ਵੀ ਊਧਮ ਸਿੰਘ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਅਤੇ ਉਸ ਦੇ ਨਾਲ ਸਵਾਲ ਜਵਾਬ ਹੁੰਦੇ ਨੇ, ਤਾਂ ਉਹ ਮਸ਼ਕੜੀਆਂ ਹੱਸਦਾ ਹੈ। ਸਰਕਾਰੀ ਵਕੀਲ ਦੋਸ਼ ਲਾਉਂਦਾ ਹੈ ਕਿ ਇਹ ਬਹੁਤ ਹੀ ਖਤਰਨਾਕ ਅਪਰਾਧੀ ਹੈ ਜਿਹੜਾ ਕਿ ਜਵਾਬ ਨਹੀਂ ਦੇ ਰਿਹਾ। ਆਖਿਰਕਾਰ ਉਹ ਸਮਾਂ ਆ ਜਾਂਦਾ ਹੈ ਜਦੋਂ ਊਧਮ ਸਿੰਘ ਨੂੰ ਸਜ਼ਾ ਸੁਣਾਈ ਜਾਂਦੀ ਹੈ। ਬਿਸ਼ਨ ਸਿੰਘ PCS ਦੀ ਅਦਾਲਤ 1927 ਨੂੰ ਊਧਮ ਸਿੰਘ ਨੂੰ 5 ਸਾਲ ਦੀ ਸਖਤ ਸਜ਼ਾ ਜਿਹੜੀ ਹੈਗੀ ਆ ਉਹ ਸੁਣਾ ਦਿੱਤੀ ਜਾਂਦੀ ਹੈ ਅਤੇ ਉਸ ਨੂੰ ਮੁਲਤਾਨ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਊਧਮ ਸਿੰਘ ਦੇ ਜੇਲ੍ਹ ਜਾਣ ਤੋਂ ਬਾਅਦ ਪੰਜਾਬ ਵਿੱਚ, ਭਾਰਤ ਵਿੱਚ ਗਤੀਵਿਧੀਆਂ ਨੇ ਜਿਹੜੀਆਂ ਉਹ ਜ਼ੋਰ ਫੜ ਲੈਂਦੀਆਂ ਨੇ। ਹਰ ਪਾਸੇ ਹਾਹਾਕਾਰ ਮਚਣੀ ਸ਼ੁਰੂ ਹੋ ਜਾਂਦੀ ਹੈ ਅੰਗਰੇਜ਼ਾਂ ਦੇ ਖਿਲਾਫ, ਯੂਰਪੀਅਨਾਂ ਦੇ ਖਿਲਾਫ।
ਪਰ ਹਵਾਲਾਤ ਦੇ ਵਿੱਚ ਉਧਮ ਸਿੰਘ ਦੀ ਸਿਹਤ ਨੂੰ ਦੇਖਦੇ ਹੋਏ ਉਹਨੂੰ ਵੱਖੋ ਵੱਖ ਕੰਮ ਤੇ ਲਾਇਆ ਜਾਂਦਾ ਹੈ। ਕਦੇ ਕੋਹਲੂ ਗੜਾਇਆ ਜਾਂਦਾ ਹੈ, ਕਦੇ ਮੁੰਜ ਕੁਟਵਾਈ ਜਾਂਦੀ ਹੈ, ਕਦੇ ਪੱਥਰ ਤੁੜਵਾਏ ਜਾਂਦੇ ਨੇ, ਕਦੇ ਕੁਝ ਦਿਹਾੜੀ ਦਾ ਕੰਮ ਆ ਜਿਹੜਾ ਉਹ ਉਸ ਤੋਂ ਕਰਵਾਇਆ ਜਾਂਦਾ ਹੈ। ਉਹਦੀ ਸਿਹਤ ਤਕੜੀ ਹੈ, ਇਸ ਕਰਕੇ ਉਹਨੂੰ ਜ਼ੋਰ ਦੇ ਕੰਮ ਦੇ ਵਿੱਚ ਲਾਇਆ ਜਾਂਦਾ ਹੈ। ਪਰ ਉਧਮ ਸਿੰਘ ਹਰਖਦਾ ਹੈ, ਆਪਦੇ ਆਪ ਤੇ ਗੁੱਸਾ ਕਰਦਾ ਹੈ ਅਤੇ ਸੋਚਦਾ ਹੈ ਕਿ ਮੇਰੇ ਕੋਲ ਪਿਸਟਲ ਹੋਣ ਦੇ ਬਾਵਜੂਦ ਵੀ ਮੈਂ ਫੜਿਆ ਗਿਆ ਅਤੇ ਆਪਣੇ ਆਪ ਨੂੰ ਦੋਸ਼ੀ ਮੰਨਦਾ ਹੈ। ਪਰ ਉਹ ਸੋਚਦਾ ਵੀ ਹੈ ਕਿ ਜਦੋਂ ਦੋ ਤਿੰਨ ਬੰਦੇ ਤੁਹਾਨੂੰ ਪਿੱਛੋਂ ਆ ਕੇ ਦੱਬ ਲੈਣ, ਫਿਰ ਤੁਸੀਂ ਕੀ ਕਰੋਗੇ? ਉਹ ਆਪਦੇ ਆਪ ਨੂੰ ਦਿਲਾਸਾ ਦਿੰਦਾ ਹੈ ਕਿ ਮੈਂ ਉਹਨਾਂ ਦੇ ਕਬਜ਼ੇ ਹੇਠ ਆ ਗਿਆ ਸੀ, ਇਸ ਕਰਕੇ ਮੇਰੇ ਤੋਂ ਜਿਹੜਾ ਪਿਸਤੌਲ ਹੈ ਉਹ ਨਹੀਂ ਨਿਕਲਿਆ। ਇਹ ਉਹ ਸਮਾਂ ਹੈ ਦੋਸਤੋ ਜਦੋਂ ਸਾਈਮਨ ਕਮਿਸ਼ਨ ਭਾਰਤ ਆ ਰਿਹਾ ਹੈ ਅਤੇ ਭਗਤ ਸਿੰਘ ਹੋਰਾਂ ਦੀਆਂ ਗਤੀਵਿਧੀਆਂ ਨੇ ਜਿਹੜੀਆਂ ਉਹ ਤੇਜ਼ ਹੋ ਰਹੀਆਂ ਨੇ। ਸਾਈਮਨ ਕਮਿਸ਼ਨ ਨੂੰ ਘੇਰਨ ਦੀ ਤਿਆਰੀ ਹੈ ਜਿਹੜੀ ਉਹ ਕਰ ਰਹੇ ਨੇ। ਸਾਈਮਨ ਕਮਿਸ਼ਨ ਨੂੰ ਪਿੱਛੇ ਜਾਣ ਦੇ ਲਈ ਜਿਹੜੇ ਨਾਅਰੇ ਨੇ ਉਹ ਲਿਖੇ ਜਾ ਰਹੇ ਨੇ। ਉਧਮ ਸਿੰਘ ਹੈ, ਜੇਲ੍ਹ ਦੇ ਵਿੱਚ ਬੈਠਾ ਹੈ, ਮੁਲਤਾਨ ਜੇਲ੍ਹ ਦੇ ਵਿੱਚ। ਮੁਲਤਾਨ ਜੇਲ੍ਹ ਦੇ ਵਿੱਚ ਉਧਮ ਸਿੰਘ ਹੜਤਾਲ ਸ਼ੁਰੂ ਕਰ ਦਿੰਦਾ ਹੈ, ਭੁੱਖ ਹੜਤਾਲ। ਉਹ ਕਹਿੰਦਾ ਕਿ ਮੈਨੂੰ ਇਹ ਕੰਮ ਚੰਗਾ ਨਹੀਂ ਲੱਗਦਾ। ਉਹ ਆਪਣਾ ਵਿਰੋਧ ਦਰਜ ਕਰਵਾਉਂਦਾ ਹੈ ਅਤੇ ਜੇਲਰ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ ਹੈ। ਹਰ ਗੱਲ ਦਾ ਜਵਾਬ ਦਿੰਦਾ ਹੈ, ਕੰਮ ਕਰਨ ਤੋਂ ਮਨਾ ਕਰਦਾ ਹੈ ਅਤੇ ਜੇਲਰ ਅੱਕ ਜਾਂਦਾ ਹੈ ਅਤੇ ਉਸ ਨੂੰ ਜੇਲ੍ਹ ਤਬਦੀਲ ਕਰਨ ਦੇ ਲਈ ਜਿਹੜਾ ਮਤਾ ਹੈ ਉਹ ਪਾਸ ਕਰ ਲਿਆ ਜਾਂਦਾ ਹੈ। ਹੁਣ ਉਧਮ ਸਿੰਘ ਨੂੰ ਮੁਲਤਾਨ ਜੇਲ੍ਹ ਦੇ ਵਿੱਚੋਂ ਤਬਦੀਲ ਕਰਕੇ ਮੀਆਂਵਾਲੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ, ਜਿੱਥੇ ਕਿ ਪਹਿਲਾਂ ਹੀ ਬਹੁਤ ਸਾਰੇ ਕ੍ਰਾਂਤੀਕਾਰੀ ਬੰਦ ਨੇ। ਇਹ ਮੀਆਂਵਾਲੀ ਜੇਲ੍ਹ ਹੈ ਜਿਹੜੀ, ਇਹ ਖਤਰਨਾਕ ਅਪਰਾਧੀਆਂ ਨੂੰ ਰੱਖਣ ਦੇ ਲਈ ਹੈ ਜਿਹੜੀ ਉਹ ਅੰਗਰੇਜ਼ ਵਰਤਦੇ ਰਹੇ ਨੇ। ਵਾਲੀ ਜੇਲ੍ਹ ਦੇ ਵਿੱਚ ਇਤਿਹਾਸਕਾਰ ਦੱਸਦੇ ਨੇ ਕਿ ਉਧਮ ਸਿੰਘ ਨੂੰ ਬਹੁਤ ਸਾਰੇ ਕ੍ਰਾਂਤੀਕਾਰੀ ਮਿਲਦੇ ਨੇ। ਪੰਡਿਤ ਕਿਸ਼ੋਰੀ ਲਾਲ, ਕਰਮ ਸਿੰਘ ਧੂਤ, ਸ਼ੇਰ ਜੰਗ ਸਿੰਘ, ਹਰਨਾਮ ਸਿੰਘ ਚਮਕ ਆਦਿ। ਬਹੁਤ ਇਹ ਸਾਰੇ ਕ੍ਰਾਂਤੀਕਾਰੀ ਉਧਮ ਸਿੰਘ ਨੂੰ ਮਿਲਦੇ ਨੇ ਅਤੇ ਉਧਮ ਸਿੰਘ ਇਹਨਾਂ ਨੂੰ ਮਿਲ ਕੇ ਮੁਲਤਾਨ ਜੇਲ੍ਹ ਵਿੱਚ ਸਹੇ ਹੋਏ ਤਸੀਹਿਆਂ ਨੂੰ ਭੁੱਲ ਜਾਂਦਾ ਹੈ। ਸਮਾਂ ਲੰਘ ਰਿਹਾ ਹੈ, 5 ਸਾਲ ਦੀ ਸਜ਼ਾ ਜਿਹੜੀ ਹੈ ਉਹ ਉਧਮ ਸਿੰਘ ਨੂੰ ਬੋਲੀ ਹੋਈ ਹੈ। ਇੱਕ ਦਿਨ ਅਚਾਨਕ ਹਫੜਾ ਤਫੜੀ ਮਚਦੀ ਹੈ ਜੇਲ੍ਹ ਦੇ ਵਿੱਚ, ਹੂਟਰ ਵੱਜਦਾ ਹੈ, ਬੂਟਾਂ ਦੇ ਦੌੜਨ ਦੀ ਆਵਾਜ਼, ਪੈਰਾਂ ਦੀ ਆਵਾਜ਼ ਹੈ, ਖੜਖੜ ਕਰਦੀ ਆਵਾਜ਼ ਹੈ ਜਿਹੜੀ ਉਹ ਉਧਮ ਸਿੰਘ ਦੇ ਕੰਨਾਂ ਵਿੱਚ ਪੈਂਦੀ ਹੈ। ਜੇਲ੍ਹ ਵਿੱਚ ਹਲਚਲ ਤੇਜ਼ ਹੋ ਜਾਂਦੀ ਹੈ, ਜ਼ਿਆਦਾ ਸਿਪਾਹੀ ਆਉਣੇ ਸ਼ੁਰੂ ਹੋ ਜਾਂਦੇ ਨੇ। ਜੇਲ੍ਹ ਨੂੰ ਪੂਰੀ ਤਰ੍ਹਾਂ ਕਿਲਾਬੰਦੀ ਕਰ ਦਿੱਤੀ ਜਾਂਦੀ ਹੈ ਸਿਪਾਹੀਆਂ ਦੇ ਨਾਲ।
ਸਾਰੇ ਕੈਦੀ ਹੈਰਾਨ ਨੇ, ਹਵਾਲਾਤੀ ਹੈਰਾਨ ਨੇ ਵੀ ਇਹ ਕੀ ਹੋ ਰਿਹਾ ਹੈ, ਇੰਨੀ ਸਖਤੀ, ਇੰਨੀ ਪੁਲਿਸ ਆ ਜਿਹੜੀ ਉਹ ਜੇਲ੍ਹ ਦੇ ਵਿੱਚ ਕਿੱਦਾਂ ਆ ਗਈ, ਹੂਟਰ ਵੱਜ ਰਹੇ ਨੇ। ਸ਼ਾਮ ਦਾ ਸਮਾਂ, ਜਦੋਂ ਖਾਣਾ ਲੈਣ ਦੇ ਲਈ ਉਧਮ ਸਿੰਘ ਲਾਈਨ ਦੇ ਵਿੱਚ ਲੱਗਦਾ ਹੈ, ਬਹੁਤ ਸਾਰੇ ਸਿਪਾਹੀ ਨੇ ਜਿਹੜੀਆਂ ਬਾਹਰ ਦੀਆਂ ਖਬਰਾਂ ਅੰਦਰ ਹਵਾਲਾਤੀਆਂ ਨੂੰ, ਕੈਦੀਆਂ ਨੂੰ ਦਿੰਦੇ ਨੇ ਅਤੇ ਉਧਮ ਸਿੰਘ ਨੂੰ ਖਬਰ ਮਿਲਦੀ ਹੈ ਬਾਹਰ ਸਾਈਮਨ ਕਮਿਸ਼ਨ ਦਾ ਵਿਰੋਧ ਕਰਦੇ ਹੋਏ ਲਾਲਾ ਲਾਜਪਤ ਰਾਏ ਜਿਹੜਾ ਹੁੰਦਾ ਹੈ ਉਹਦੀ ਮੌਤ ਹੋ ਜਾਂਦੀ ਹੈ ਅਤੇ ਕ੍ਰਾਂਤੀਕਾਰੀ ਇਸ ਦੀ ਮੌਤ ਦਾ ਜਿਹੜਾ ਬਦਲਾ ਹੈ ਉਹ ਜ਼ਰੂਰ ਲੈਣਗੇ। ਇਹ ਮਤਾ ਪਾਸ ਕਰ ਲੈਂਦੇ ਨੇ, ਸੌਹਾਂ ਖਾ ਲੈਂਦੇ ਨੇ ਭਗਤ ਸਿੰਘ ਹੋਰੀ ਕਿ ਅਸੀਂ ਲਾਲਾ ਲਾਜਪਤ ਰਾਏ ਦੀ ਜਿਹੜੀ ਮੌਤ ਹੈ ਉਹਦਾ ਅਸੀਂ ਬਦਲਾ ਅੰਗਰੇਜ਼ਾਂ ਤੋਂ ਜ਼ਰੂਰ ਲਵਾਂਗੇ। ਉਧਮ ਸਿੰਘ ਹੈਰਾਨ ਹੁੰਦਾ ਹੈ। ਉਧਮ ਸਿੰਘ ਨੂੰ ਆਪਣੇ ਆਪ ਤੇ ਗੁੱਸਾ ਆਉਂਦਾ ਹੈ ਕਿ ਮੈਂ ਇੱਥੇ ਜੇਲ੍ਹ ਵਿੱਚ ਬੰਦ ਬੈਠਾ ਅਤੇ ਮੇਰੀ ਬਾਹਰ ਲੋੜ ਹੈ, ਮੇਰੇ ਸਾਥੀ ਜਿਹੜਾ ਕੰਮ ਕਰ ਰਹੇ ਨੇ ਉਹਨਾਂ ਵਿੱਚ ਮੇਰੀ ਸ਼ਮੂਲੀਅਤ ਦੀ ਲੋੜ ਹੈ। ਸਮਾਂ ਲੰਘਦਾ ਹੈ, ਉਹੀ ਹਾਲਾਤ ਜੇਲ੍ਹ ਦੇ ਵਿੱਚ ਦੁਬਾਰਾ ਬਣਦੇ ਨੇ, ਹੂਟਰ ਵੱਜਦਾ ਹੈ, ਗੱਡੀਆਂ ਦੀ ਆਵਾਜ਼ ਫੇਰ ਆਉਂਦੀ ਹੈ ਅਤੇ ਹਲਚਲ ਤੇਜ਼ ਹੋ ਜਾਂਦੀ ਹੈ। ਸਿਪਾਹੀ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਹੈਗੇ ਆ ਉਹ ਜੇਲ੍ਹ ਵਿੱਚ ਤਾਇਨਾਤ ਕਰ ਦਿੱਤੇ ਜਾਂਦੇ ਹਨ ਅਤੇ ਉਧਮ ਸਿੰਘ ਨੂੰ ਖਬਰ ਮਿਲਦੀ ਹੈ ਕਿ ਇੱਕ ਸਾਂਡਰਸ ਨਾਮ ਦਾ ਜਿਹੜਾ ਅੰਗਰੇਜ਼ ਹੈ ਉਹਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਉਧਮ ਸਿੰਘ ਖੁਸ਼ ਹੁੰਦਾ ਹੈ। ਉਸ ਦਿਨ ਉਹ ਦੋ ਰੋਟੀਆਂ ਵੱਧ ਲੈਂਦਾ ਹੈ। ਭੁੱਖ ਤਾਂ ਨਹੀਂ ਲੱਗੀ ਹੁੰਦੀ, ਪਰ ਉਹ ਖੁਸ਼ੀ ਦੇ ਵਿੱਚ ਅੱਜ ਰੋਟੀ ਰੱਜ ਕੇ ਖਾਣਾ ਚਾਹੁੰਦਾ ਹੈ। ਇਤਿਹਾਸਕਾਰ ਇਹੀ ਦੱਸਦੇ ਆ। ਅਤੇ ਉਧਮ ਸਿੰਘ ਸੋਚਦਾ ਹੈ ਕਿ ਮੈਂ ਅੱਜ ਇੱਥੇ ਬੈਠਾ ਜੇਲ੍ਹ ਦੇ ਵਿੱਚ, ਪਰ ਮੈਨੂੰ ਲੰਡਨ ਹੋਣਾ ਚਾਹੀਦਾ ਸੀ ਅਡਵਾਇਰ ਦਾ ਪਿੱਛਾ ਕਰਦੇ ਹੋਏ। ਕ੍ਰਾਂਤੀਕਾਰੀਆਂ ਨੇ ਆਪਣਾ ਕੰਮ ਕਰ ਦਿਖਾਇਆ, ਮੌਤ ਦਾ ਬਦਲਾ ਮੌਤ ਸੈਂਡਰਸ ਨੂੰ ਮਾਰ ਕੇ ਲਿਆ। ਥੋੜੇ ਚਿਰਾਂ ਬਾਅਦ ਭਗਤ ਸਿੰਘ ਹੋਰਾਂ ਦੀ ਗ੍ਰਿਫਤਾਰੀ ਹੁੰਦੀ ਹੈ ਅਤੇ ਉਹਨਾਂ ਨੂੰ ਵੀ ਮੀਆਂਵਾਲੀ ਜੇਲ੍ਹ ਦੇ ਵਿੱਚ ਲਿਆਂਦਾ ਜਾਂਦਾ ਹੈ। ਉਧਮ ਸਿੰਘ ਦੇਖਦਾ ਹੈ ਕਿ ਭਗਤ ਸਿੰਘ ਨੂੰ ਜੇਲ੍ਹ ਦੇ ਵਿੱਚ ਤਾੜ ਦਿੱਤਾ ਜਾਂਦਾ ਹੈ। ਜਦੋਂ ਵੀ ਕੋਈ ਸਮਾਂ ਮਿਲਦਾ ਕੈਦੀਆਂ ਨੂੰ ਖੁੱਲ੍ਹੇ ਛੱਡ ਦਿੱਤਾ ਜਾਂਦਾ ਹੈ ਅਤੇ ਉਧਮ ਸਿੰਘ ਦੀ ਮੁਲਾਕਾਤ ਹੈ, ਇਤਿਹਾਸਕਾਰ ਲਿਖਦੇ ਨੇ ਕਿ ਜੇਲ੍ਹ ਦੇ ਵਿੱਚ ਦੁਬਾਰਾ ਹੁੰਦੀ ਹੈ। ਉਧਮ ਸਿੰਘ ਨੂੰ ਪੁੱਛਦਾ ਹੈ ਭਗਤ ਸਿੰਘ ਕਿ ਤੂੰ ਇੱਥੇ ਕੀ ਕਰਦਾ ਜੇਲ੍ਹ ਵਿੱਚ, ਕਿ ਤੈਨੂੰ ਤੇ ਅੱਜ ਲੰਡਨ ਹੋਣਾ ਚਾਹੀਦਾ ਸੀ, ਅਡਵਾਇਰ ਦੇ ਪਿੱਛੇ ਹੋਣਾ ਚਾਹੀਦਾ ਸੀ। ਉਧਮ ਸਿੰਘ ਆਪਣੀ ਲਾਚਾਰੀ ਮਹਿਸੂਸ ਕਰਦਾ ਹੈ। ਉਹ ਕਹਿੰਦਾ ਕਿ ਮੈਂ ਫੜਿਆ ਗਿਆ ਸੀ, ਜਦੋਂ ਆਪਣੀ ਮੁਲਾਕਾਤ ਹੋਈ ਹੈ, ਮੈਂ ਲਾਹੌਰ ਤੋਂ ਵਾਪਸ ਆ ਰਿਹਾ ਸੀ ਤਾਂ ਮੈਂ ਫੜਿਆ ਗਿਆ ਸੀ ਹਥਿਆਰਾਂ ਦੇ ਨਾਲ।
ਭਗਤ ਸਿੰਘ ਮਖੌਲ ਕਰਦਾ ਹੈ ਕਿ ਤੇਰੇ ਕੋਲ ਪਿਸਟਲ ਹੋਣ ਦੇ ਬਾਵਜੂਦ, ਹਥਿਆਰ ਹੋਣ ਦੇ ਬਾਵਜੂਦ ਵੀ ਤੂੰ ਫੜਿਆ ਜਾਵੇਂ, ਵੀ ਇਹ ਤਾਂ ਫਿਰ ਲਾਹਨਤ ਵਾਲੀ ਗੱਲ ਆ ਨਾ। ਤੇ ਊਧਮ ਸਿੰਘ ਭਗਤ ਸਿੰਘ ਨੂੰ ਦੱਸਦਾ ਹੈ ਕਿ ਦੋ ਤਿੰਨ ਪੁਲਿਸ ਵਾਲਿਆਂ ਨੇ ਮੈਨੂੰ ਪਿੱਛੋਂ ਆ ਕੇ ਕਾਬੂ ਕਰ ਲਿਆ, ਜਿਸ ਕਰਕੇ ਮੇਰੀ ਵਾਹ ਨਹੀਂ ਚੱਲੀ ਤੇ ਮੈਂ ਫੜਿਆ ਗਿਆ। ਤੁਸੀਂ ਸਾਰੇ ਜਾਣਦੇ ਹੋ ਕਿ ਜੇਲ੍ਹ ਦੇ ਵਿੱਚ ਭਗਤ ਸਿੰਘ ਆਪਣੀਆਂ ਗਤੀਵਿਧੀਆਂ ਚਲਾਉਂਦਾ ਹੈ, ਭੁੱਖ ਹੜਤਾਲ ਕਰਦਾ ਹੈ, ਖਾਣਾ ਨਾ ਖਾਣ ਦੀਆਂ ਜਿੱਦਾਂ ਕਰਦਾ ਹੈ, ਲੋਕਾਂ ਨੂੰ ਇਕੱਠੇ ਕਰਦਾ ਹੈ ਅਤੇ ਆਪਦੇ ਮੁਕੱਦਮੇ ਦੀ ਸਹੀ ਕਾਰਵਾਈ ਸੁਣਨ ਦੇ ਲਈ, ਸਹੀ ਕਾਰਵਾਈ ਕਰਵਾਉਣ ਦੇ ਲਈ ਆਪਦੀ ਜੇਲ੍ਹ ਤਬਦੀਲ ਕਰਨ ਦੀ ਅਰਜ਼ੀ ਹੈ ਜਿਹੜੀ ਉਹ ਜੇਲਰ ਦੇ ਲਈ ਲਗਾ ਦਿੰਦਾ ਹੈ। ਥੋੜਾ ਸਮਾਂ ਪੈਣ ਤੋਂ ਬਾਅਦ ਅਰਜ਼ੀ ਹੈ ਜਿਹੜੀ ਉਹ ਮਨਜ਼ੂਰ ਹੋ ਜਾਂਦੀ ਹੈ। ਅਰਜ਼ੀ ਵਿੱਚ ਉਹਨੇ ਵੇਰਵਾ ਦਿੱਤਾ ਹੁੰਦਾ ਕਿ ਮੈਂ ਆਪਣੇ ਕੇਸ ਦੀ ਪੈਰਵਾਈ ਨੇੜਿਓਂ ਰਹਿ ਕੇ ਕਰਨਾ ਚਾਹੁੰਦਾ, ਇਸ ਕਰਕੇ ਮੈਨੂੰ ਲਾਹੌਰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਵੇ ਅਤੇ ਭਗਤ ਸਿੰਘ ਨੂੰ ਲਾਹੌਰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ।